Sei colto. So, da so, e tanto sarei un po', eh? Ma che ma. ਪਰਲਾਤਾਂ ਤੇ ਅੱਦਮ ਸੰਸਕਰਤ ਹੈ ਅੱਜ। ਸਾਹ ਮੇਰੇ ਹੈ ਦੋਨੋਂ ਬੰਨ ਕੇ ਹੁਣ ਹੌਲੇ ਨੂੰ। ਇਹ ਉਸ ਦਿਨ ਆ ਚਾਹਨਾ ਤੇ ਮੈਂ ਮੱਧੇ ਕੋਟਣਿਆ ਕੇ ਦੋਸਤੋ ਮੈਂ ਜਦੋਂ ਕੋਈ ਸਿਵਲ ਕਰਦੇ ਸੀ ਸਰਹੱਦ ਉਹ ਸਿਲਵਰ ਬੈਂਨਪਟਲ ਗਿਆ ਸੀ ਕਿ ਮੈਂ ਐਂਗਜ਼ਾਈਟੀ ਡਿਸਆਰਡਰ ਬੀਨੋ ਬਾਈ ਬੀਨੋ ਲੈ ਕੇ ਗਿਆ ਸੀ ਪੀਜੀਆਈ ਉੱਥੇ ਡਾਕਟਰ ਨੇ ਕਹਿਆ ਸੀ ਇਹ ਬਿਮਾਰੀ ਨਹੀਂ ਹੁੰਦੀ ਇਹ ਇਹ ਆਪਣਾ ਸੈਲਫ ਕੰਟਰੋਲ ਹੁੰਦਾ ਉਹ ਤੋਂ ਮੈਂ ਫੇਲੀਵਰ ਕੋਤਲ ਗਿਆ ਇਹ ਲੋਥੇ ਹੀ ਦੂਜਾ ਸੀਰ ਨਾਲ ਹੀ ਚੱਲਦਾ ਸੀਗਾ ਮਨ ਜਿੱਤੇ ਜਗਜੀਤ ਉਹ ਤੋਂ ਵੀ ਮੈਨੂੰ ਬੇਨੋੜੇ ਲਾਇਆ ਗਿਆ ਰੱਤ ਕੋਲ ਦੋ ਆਤੇ ਦੀ ਹੋਈ ਸੀ ਮੇਰੇ ਵਕ ਇਸ ਸਫਲਾ ਕਲਾ ਕਲਾ ਕੋ ਤਸੀਗਾ ਤੁਰੀ ਸ਼ੁਕਰ ਮਿਲ ਤੇ ਟਰਾਲੀ ਦਾ ਟਾਇਰ ਸਰਤੇ ਚੜਨ ਨਾਲ ਗਈ ਸੀ ਉਹਨਾਂ ਤੋਂ ਮੈਨੂੰ ਇਹ ਬਾਰੀ ਲਗੀ ਸੀ ਮੈਨੂੰ ਡਾਕਟਰ ਨੇ ਮਨਾ ਕੀਤਾ ਹੋਇਆ ਕਿ ਤੂੰ ਬੋਰ ਅਕ ਤੋਂ ਨਾ ਗਿਆ ਇਹੋ ਜੇ ਖਾਲਤਾਂ ਦੇ ਨਾ ਜਾ ਅਖਰ ਮੈਂ ਅਮਰਸਰ ਦੇ ਨੇੜੇ ਸੀਰ ਕਰ ਰਿਆ ਸੀ ਜਵਰਾ ਜਵਰਾ ਉਹ ਤਿੰਨ ਰੋਂ ਟੋੜ ਦਾ ਸਿੰਸੀ ਇੱਥੇ ਮੈਨੇ ਜਖੀਆਂ ਆਪ ਆ ਕੇ ਮਸਾ ਬਦੋੜ ਮਦੋੜ ਕੇ ਮੈਨੂੰ ਐਸਾ ਹਾਲਤੋ ਬਾਹਰ ਕਿਦਿਆ ਸੀ ਰੋ ਮੈਂ ਇਸ ਕਰਕੇ ਨਹੀਂ ਉੱਥੇ ਹਾਜ਼ਰ ਹੋ ਜਾ ਰਿਸ਼ੀ ਮੈਡਮ ਦੇ ਬ੍ਰਦਰ ਦੀ ਗੱਤ ਹੋਈ ਗੋਦਰ ਰਿਸ਼ੀ ਦੀ ਮੈਂ ਅਤਮ ਸੰਸਕਾਰ ਤੇ ਪਹੁੰਚਿਆ ਮੈਨੂੰ ਰਿਸ਼ੀ ਕਹਿੰਦੇ ਐਸੋ ਹੀ ਤੂੰ ਕਿਉਂ ਆ ਗਿਆ ਇੱਥੇ ਅਸੀਂ ਤੇ ਨੂੰ ਸੰਭਾਂਗੇ ਕਿ ਇਹਨਾਂ ਸੁਸਕਾ ਕੋਈ ਤੁੰਤਸਕਾਰ ਕਰ ਰਹੀ ਹੈ ਲੈ ਮੈਂ ਪਰ ਅਰੋਵਾਈਸ ਕਰਕੇ ਨਹੀਂ ਆਪਣਾ ਆਦੀ ਨੂੰ ਮੈਂ ਤਹਰੋਦ ਵਾਲੀ ਸੂਟ ਸੀ ਮੈਂ ਦੋ ਦਿਨ ਪਹਿਲਾਂ ਪਾਧੀ ਆ ਸੀ ਅੱਜ ਮੇਰੇ ਗਵਾਂਢ ਦੇ ਜਿਹੜੇ ਦੋਸਤ ਨਾਲ ਮੈਂ ਬਚਪਨ ਤੋਂ ਹੱਸਦਾ ਖੇਡਦਾ ਰਿਹਾ ਇੱਕ ਤਰ੍ਹਾਂ ਨਾਲ ਮਾਮੇ ਦੇ ਪੁੱਤ ਹੀ ਨੇ ਨਾਲਕੇ ਜਿਵੇਂ ਆਪਣੇ ਉਹਦੀ ਘਰ ਵਾਲੀ ਚਲਾਣਾ ਕਰ ਗਈ ਸੀ ਅੱਜ ਉਹਦੇ ਫੁੱਲ ਚ ਉੜਨੇ ਸੀ ਮੇਰੇ ਬ੍ਰਦਰ ਮੈਨੂੰ ਕਹਿ ਗਿਆ ਨਾ ਵੀਰੇ ਦੋ ਜਣ ਆ ਜਾਈਂ ਇਹ ਜਾਣਾ ਹੋਇਆ ਸ਼ਾਸ਼ੂ ਨੂੰ ਚਲੇ ਜਾਈਂ ਤੂੰ ਫੋਲਚੂ ਦੇ ਦੇ ਕੇ ਤੈਨੂੰ ਫੇਰ ਪ੍ਰੋਬਲਮ ਹੋ ਮੈਂ ਕਰੇ ਬੈਠਾ ਹੀ ਨਹੀਂ ਮੈਂ ਕਿਹਨੇ ਲੋਕਾਂ ਦਾ ਗੁਨਾਹ ਯਾਰ ਮੈਂ ਨਹੀਂ ਹੁੰਦਾ ਮਰਗਤੇ ਕਦੇ ਵੀ ਮੈਂ ਅੱਜ ਫੇਰ ਦਿਲ ਜਿਹੇ ਮੈਂ ਸਲਤ ਜ਼ੋਰ ਕਰਕੇ ਇਹ ਗੱਲ ਸਾਰਿਆਂ ਦੇ ਸਾਹਮਣੇ ਹਾਲਾਂਕਿ ਕਲਾਕਰ ਨੂੰ ਕੋਲ ਕੋ ਰਹੇ ਹੁੰਦੇ ਨੇ ਨਾ ਗੱਲਾਂ ਨੂੰ ਮੈਂ ਨਹੀਂ ਲਕੋਂਦਾ ਨਹੀਂ ਮੈਂ ਐਸ ਜਿਹੜੀ ਦਾ ਮਰੀਜ਼ ਆ ਸਭ ਦੇ ਸਾਹਮਣੇ ਕਹਿਣਾ ਚਾਹਾਂ ਮੈਂ ਮੈਂ ਇੱਕ ਜੱਟ ਦਾ ਮਰੀਜ਼ ਆ ਮੈਂ ਇਸ ਕਰਕੇ ਆਪਣੇ ਸਕੇਆਂ ਦੇ ਆਪਣੇ ਨੀਰਾਂ ਦੇ ਆਪਣੇ ਭੈਣਾਂ ਦੇ ਕੋਲ ਮੈਂ ਤੇ ਸੰਸਕਾਰਾਂ ਤੇ ਮੈਂ ਨਹੀਂ ਜਾਂਦਾ ਕਿਉਂਕਿ ਸਾਰੀ ਹਾਲਤ ਹੋਰ ਖਰਾਬ ਹੋ ਜਾਈਏ ਮੇਰੇ ਗੁਰੂ ਦੇ ਹਰਪਾਲ ਟਵਾਣਾ ਜੀ ਉਹ ਚੱਲਣਾ ਕਰੀਏ ਜੀ ਮੈਂ ਉਹਨਾਂ ਦੇ ਕਰ ਗਿਆ ਕਈ ਦਿਨਾਂ ਬਾਅਦ ਉਹਨਾਂ ਦੇ ਬੱਚੇ ਤੋਂ ਆਏ ਉਹਨਾਂ ਦੀ ਮੈਸੇਜ ਮੇਰੀ ਵੱਡੀ ਭੈਣ ਨੀਨਾ ਰੋਣਾ ਇਹ ਸਭ ਰੋ ਰਿਹਾ ਮੈਨੂੰ ਦੇਖ ਕੇ ਉਹਨਾਂ ਦਾ ਰੋਣ ਨਿਕਲ ਗਿਆ ਫਿਰ ਮੈਨੂੰ ਫਿਰ ਉਹਨਾਂ ਦੀ ਉਹ ਉਹਨੇ ਮਨਪਾਲਤ ਉਹਨਾਂ ਦੀ ਕਰ ਲਈ ਉਹ ਮੈਨੂੰ ਉਹ ਡੋਟ ਲੈ ਉਹ ਮੈਨੂੰ ਗੱਡੀ ਚ ਭਾ ਗਿਆ ਹਸਪੀਟਲ ਲੈ ਕੇ ਹੀ ਉੱਥੇ ਟੀਕਾ ਲਾਇਆ ਸੁੱਤਾ ਰਿਆ ਫਿਰ ਇਹਦਾ ਇੱਕੋ ਹੀ ਇਲਾਜ ਹੈ ਵੀ ਸੌਜੋ ਤੁਸੀਂ ਉਹਨਾਂ ਹਾਲਤ ਤੱਕ ਫੇਰ ਬਾਹਰ ਨਿਕਲੋ ਨੇ ਉਹ ਦੌੜੀ ਹੋ ਚੁੱਕੇ ਮੇਰੇ ਨਾਲ ਪਰ ਮੈਂ ਕਦੇ ਜਾਗ ਜਾਰ ਨਹੀਂ ਕੀਤਾ ਫਿਰ ਨੇੜੇ ਦੇ ਜੋ ਕਰੀਬੀ ਦੋਸਤ ਨੂੰ ਜਾਣਦੇ ਨੇ ਸੋ ਮੈਂ ਤੋਂ ਤੋਂ ਸਭ ਤੋਂ ਮਾਫੀ ਮੈਂ ਤਾਂ ਮੈਂ ਇੱਕ ਦੋ ਵਾਰ ਹੀ ਇਹ ਮਾਜਰਾ ਦੇਖਿਆ ਜਦੋਂ ਬਤਾਈ ਕਿ ਹੋ ਰਹੀ ਸੀ ਉਹ ਲਾਜ਼ਮ ਸੀ ਤੇ ਮੇਰੇ ਦੋਸਤ ਯਾਰ ਮੇਰੇ ਡਾਇਰੈਕਟਰ ਮੇਰੇ ਰਾਈਟਰ ਮੇਰੇ ਉਹ ਉਹ ਜ਼ਰਦਾਰ ਦਰੂਰੀ ਦੀ ਉਹ ਨੰਨੀ ਹਾਲਤ ਦੇਖੀ ਮੈਂ ਉਸ ਵੇਲੇ ਸਿਆਉ ਦਾ ਫੋਨ ਬੰਦ ਕਰਦਾ ਕਿ ਮੈਂ ਨਹੀਂ ਦੇਖਣਾ ਮੈਂ ਦੇਖੂਗਾ ਇਹ ਕਹਿੰਦਾ ਹੋ ਸਕਦਾ ਇਹ ਸੈਡੀ ਬਹੁਤ ਜ਼ਬਰਦਸਤ ਥਾਂ ਹੈ ਮੈਂ ਕਰਦਿਆਂ ਨੂੰ ਯਾਰ ਦੋਸਤਾਂ ਨੂੰ ਜਾਂ ਸ਼ੂਟਿੰਗ ਤੇ ਇਹੋ ਜਿਹਾ ਮਾਹੌਲ ਬਣਾ ਕਰਨਾ ਨਹੀਂ ਜੀ ਜਾਂਦਾ ਮੈਂ ਇਹ ਕਿਵੇਂ ਇਸ ਕਰਕੇ ਮੈਂ ਦੰਦ ਸਾਨੇ ਤਾਂ ਲਾ ਲਈ ਮੈਂ ਮੈਂ ਵੀ ਭਾਗ ਤੇ ਮੈਨੂੰ ਮਾਫ ਕਰ ਦਿਓ ਦੋਸਤੋ ਕੱਥੇ ਲਾ ਸੁਣੇ ਤਾਂ ਆਪੇ ਉੜ ਕੇ ਹੋਈ ਬੰਨਣਾ ਕੱਲਾ ਬੈਠਾ ਹੀ ਕਰ ਮੈਂ ਬਹੁਤ ਮਾਣਸ ਤੇਰ ਤੈਨੂੰ ਮਿਲਣ ਤੁਸੀਂ ਮੇਰੀ ਸਿਮਾ ਦੇਖ ਕੇ ਅੱਜ ਤੱਕ ਜੋ ਰਿਗਾਰਡ ਮੈਨੂੰ ਤੇਨੂੰ ਹੈ ਇਸ प्लीज खेद है मेरे मैं जल्दी मेरा मान सरवान कर देने सब तो माफी मांगना कृपया कहने कि मैंने माफ कर दो मैं कोशिश करूंगा कि भोग वाले दिन बला साहब के घर ओना दे पुत्र रोवरा दे कर दे मेंबर आंसर लो तो माफी मांगूंगा ओना दे दुख संगे करूंगा पर ਮੈਂ ਨਹੀਂ ਜਾਣ ਸਕਿਆ ਸੀ ਕਿ ਮੈਂ माफी माग ਰਿਹਾ ਸਾਰੇ ਪੱਤਰਕਾਰ ਭਾਈ ਸਾਰੇ ਤੋਂ ਵੀ ਕਿਸੇ ਨੇ ਖੈਰ ਮੇਰੇ ਬਾਰੇ ਨਹੀਂ ਲਿਖਿਆ ਹਲੇ ਤੱਕ ਨਹੀਂ ਤਾਂ ਫਿਰ ਜੇ ਨਜ਼ਰ ਚ ਆ ਜੇ ਫਿਰ ਬਹੁਤ ਬੰਦੇ ਦਾ ਸੋਸ਼ਲ ਮੀਡੀਆ ਤੇ ਗੰਧੀਆਂ ਕਾਲਾ ਘਟਣ ਲੱਗ ਜਾਂਦੇ ਨੇ ਬਹੁਤ ਵਿੱਚ ਕਰਦੇ ਨੇ ਪਰ ਐਸਬਿਲ ਇਹ ਈਮੇਤ ਗੱਲ ਤੁਹ ਪਤਾ ਨਹੀਂ ਕਿ ਰੱਬ ਨੇ ਮੇਰੇ ਸਿਰ ਤੇ ਹੱਥ ਰੱਖਦਾ ਮੈਂ ਬਚਿਆ ਹਾਂ ਮੈਨੂੰ ਕਿਸੇ ਨੇ ਤੁਮ ਕੋਈ ਮਾਰਾ ਜੰਗਾ ਨਹੀਂ ਬੋਲੇ ਕਿਰਪਾ ਕਰਕੇ ਮੈਨੂੰ ਮਾਫ ਕਰ ਦੇ ਮਾਫ ਕਰ ਦੇ ਨੇ